ਲਾਲੀ।
ਗੁੱਡ ਮਾਰਨਿੰਗ ਜੀ, ਸਵਾਗਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਰੁਕੇ ਹੋਏ ਹਾਂ ਨਾਸਿਕ। ਨਾਸਿਕ ਤੋਂ ਨਿਕਲ ਕੇ ਤੇ ਇਸ ਤੋਂ ਬਾਅਦ ਆਪਾਂ ਨੇ ਅੱਗੇ ਜਾਣਾ ਹੈ ਅੱਜ ਕੋਲਾਪੁਰ।
ਕੋਲਾਪੁਰ।
ਸੋਚਿਆ ਇਹ ਹੈ ਤੇ ਸਵੇਰੇ ਛੇਤੀ ਨਿਕਲਣ ਦੀ ਕੋਸ਼ਿਸ਼ ਸੀ, ਪਰ ਇਹ ਵੀ ਫਿਰ ਵਲੌਗ ਬਹੁਤ ਤੰਗ ਕਰਦਾ ਦਿਨ 'ਚ, ਇਸ ਕਰਕੇ ਅਸੀਂ ਅੱਜ ਵਲੌਗ ਐਡਿਟ ਕਰਕੇ ਅਪਲੋਡ ਕਰਕੇ ਤੇ ਫੇਰ ਹੀ ਜਾਵਾਂਗੇ ਇੱਥੋਂ, ਤਾਂ ਕਿ ਰਸਤੇ 'ਚ ਕੱਲ੍ਹ ਵਾਂਗੂ ਰੁਕਣਾ ਨਾ ਪਵੇ ਤੇ ਵਾਟ ਖਿੱਚੀ ਜਾਵੇ।
ਨੇੜੇ ਤੇੜੇ ਉਹਦੇ। ਹੂੰ
ਕੱਲ੍ਹ ਇਸ ਚੱਕਰ ਸਾਡੀ ਵਾਟ ਘੱਟ ਨਿਕਲੀ ਆ, ਕਿਉਂ ਸਰ?
ਹੂੰ ਬਿਲਕੁਲ ਬਿਲਕੁਲ।
ਠੀਕ ਹੈ ਜੀ। ਤੇ ਹੁਣ ਤਿਆਰੀ ਸ਼ਿਆਰੀ ਫੁੱਲ ਹੈ। ਮੋਟਾ ਜੀ ਨੇ ਸਿਰ ਬੰਨ ਰੱਖਿਆ,
ਨੰਬਰ ਰਿਪੋਰਟ ਹੈ, ਇੱਕ ਨੰਬਰ ਰਿਪੋਰਟ ਹੈ, ਸਿਰ ਨਾਲੇ।
ਸਿਰ ਸਿਰ ਨਹਾ ਕੇ ਤੇ ਸਿਰ ਬੰਨੀ ਫਿਰਦਾ। ਭਾਈ ਸਾਹਿਬ ਇੱਧਰ ਰੈਡੀ ਸਟੱਡੀ ਹੋ ਕੇ ਆ ਪਏ ਆ ਤੇ ਸਮਾਨ ਐ ਖਿੰਡਰਿਆ ਪਿਆ ਸਾਰੇ ਪਾਸੇ, ਆਹ ਦੇਖੋ।
ਚੱਕ ਤੇ ਸਾਰਾ ਪਿਆ।
ਚਲੋ ਚੱਕੋ ਸਮਾਨ ਸੱਪਾ ਬਈ ਤੇ ਨਿਕਲੀਏ ਫਿਰ ਆਪਾਂ।
ਓਕੇ।
ਇੱਕ ਤਾਂ ਮੋਟੇ ਦਾ ਬਿਊਟੀ ਕੇਅਰ ਨਹੀਂ ਲੋਟ ਆਉਂਦਾ ਸਵੇਰੇ ਸਵੇਰੇ, ਰੋਜ਼ ਰੋਜ਼ ਸਿਰ ਨਹਾ ਲੈਂਦਾ ਇਹ, ਤੇ ਉਸ ਚੱਕਰ 'ਚ ਕਿਤੇ ਵਾਲ ਸੁਕਾਓ, ਕਦੇ ਕੁਝ ਤੁਰਲੇ ਤੇ ਲਾ ਦਿੰਦਾ ਕੰਮ ਵਿਚਾਰੇ ਨੂੰ।
ਹੋਰ ਦੂਜੇ ਦਿਨ ਦਾ ਯਾਰ ਬਈ ਸਕੂਨ ਤੇ ਬਹੁਤ ਮਿਲਦਾ ਯਾਰ।
ਹਾਂ, ਤੈਨੂੰ ਤਾਂ ਮਿਲਣਾ ਹੀ ਹੈ ਵੀਰੇ, ਤੂੰ ਤਾਂ ਬੈਠੇ। ਫੇਰ ਰੋਜ਼ ਦਾ ਉਹੀ ਕੰਮ ਵੀ ਪਹਿਲਾਂ ਸਾਰਾ ਸਮਾਨ ਸੈੱਟ ਕਰੀਏ, ਫਿਰ ਆਪਣਾ ਸਮਾਨ ਰੱਖੀਏ ਤੇ ਫੇਰ ਚੱਲੀਏ। ਆਪਾਂ ਜੀ ਪਹੁੰਚੇ ਹਾਂ ਹੁਣ ਖਾਣ ਪੀਣ ਵਾਸਤੇ
ਸ਼੍ਰੀ ਗੋਦਾਵਰੀ ਸਵੀਟ।
ਸ਼੍ਰੀ ਗੋਦਾਵਰੀ ਸਵੀਟਸ। ਸਾਰਾ ਸਮਾਨ ਇੱਥੇ ਲੱਗਿਆ ਹੋਇਆ ਜੀ, ਵੜਾ ਪਾਓ ਵਗੈਰਾ ਜੋ ਆਪਾਂ ਕੱਲ੍ਹ ਖਾਏ ਸੀ, ਕਿਉਂਕਿ ਮਹਾਰਾਸ਼ਟਰ ਦਾ ਇਹੀ ਸਾਰਾ ਕੁਝ ਬ੍ਰੇਕਫਾਸਟ ਹੁੰਦਾ ਹੈ। ਤਾਂ ਪਾਓ ਭਾਜੀ ਵਗੈਰਾ ਤੇ ਆ ਸਾਰਾ ਸਿਸਟਮ ਖਾਂਦੇ ਆ। ਨਾਲ ਕਰਾ ਲਿਆ ਆਪਾਂ ਜੂਸ।
ਉਹ ਕਹਿੰਦਾ ਉਹ ਦੇਖੋ ਕਾਜੂ
ਮਠਿਆਈ ਦੇਖ ਕੇ ਮੋਟਾ ਜੀ ਦਾ ਮਨ ਡੋਲ ਚੁੱਕਿਆ ਤੇ ਮੋਟਾ ਜੀ ਕਹਿੰਦੇ ਵੀ ਸਵਾਦ ਸਵਾਦ ਚ ਤਿੰਨ ਚਾਰ ਬਰਫੀਆਂ ਤਾਂ ਖਾ ਚੁੱਕੇ ਆ ਤੇ ਹੁਣ ਆਰਡਰ ਪਤਾ ਨਹੀਂ ਕੀ ਕਰ ਰਹੇ ਆ।
ਮੈਂ ਕਹਿੰਦਾ ਡੋਲਿਆ ਕੀ ਡੋਲਿਆ ਕੀ। ਹਾਂ,
ਬੋਲ ਦਿਆ ਆਪਨੇ ਕਾ।
ਇਹ ਵੀ ਸਵਾਦ ਹੈ ਯਾਰ।
ਅੱਧਾ ਕਿਲੋ ਕਰਾ।
ਅੱਧਾ ਕਿਲੋ ਹੋਏਗਾ।
ਸਵਾਦ ਤਾਂ ਵੀਰੇ ਸਾਰੀਆਂ ਨੇ, ਇਹਨਾਂ 'ਚ ਕੋਈ ਵੀ ਬੇਸਵਾਦੀ ਨਹੀਂ ਹੈਗੀ।
ਆਧਾ ਉਹ ਕਰ ਦੋ, ਆਧਾ ਉਹ ਕਰ ਦੋ। ਬਸ।
ਚਲੋ ਜੀ, ਇੱਧਰ ਬਾਈ ਉਹਦੀ ਤਿਆਰ ਕਰਨ ਲੱਗੇ ਹੋਏ ਸਾਡੇ ਵੜਾ ਪਾਓ। ਚੱਕ ਹੁਣ ਪੈਣਗੇ ਇਹਨਾਂ 'ਚ ਇੱਥੋਂ ਦੀਆਂ ਲੋਕਲ ਚਟਨੀਆਂ ਤੇ ਮਸਾਲੇ। ਐਦਾਂ ਤਿਆਰ ਕਰ ਕਰ ਧਰੀ ਜਾਂਦਾ ਬਾਈ। ਮੋਟਾ ਜੀ ਪ੍ਰੋਪਰ ਜਾਣਕਾਰੀ ਲੈਂਦੇ ਹੋਏ ਵੀ ਕਿਹੜੀ ਚੀਜ਼ ਕਿਵੇਂ ਹੈ, ਕਿਹੜੀ ਚੀਜ਼ ਕਿਵੇਂ ਹੈ। ਤੇ ਸਰ ਹੁਣੀ ਇੱਕ ਹੋਰ ਆਈਟਮ ਚੱਕ ਲਿਆਏ।
ਉਹ ਡੱਬੇ 'ਚ ਨਾ ਜਗ੍ਹਾ ਨਹੀਂ ਸੀ, ਉਹ ਕਹਿੰਦਾ ਵੀਰਾ ਇੱਕ ਖਾ ਲਓ।
ਵੜਾ ਪਾਓ ਤੇ ਵੜਾ ਪਾਓ ਸਜਾ ਲੇ ਤੇ ਭਾਈ ਸਾਹਿਬ ਉਹਦੀ ਆਹਾ ਹਾ ਆਹਾ ਆਹਾ ਲੱਪ ਲਪਾਹਾ। ਚਲੋ ਹੁਣ ਖਾਂਦੇ ਆ ਤੇ ਉਸ ਤੋਂ ਬਾਅਦ ਅੱਗੇ ਨਿਕਲਦੇ ਆ। ਇਹ ਹਾਲੇ ਪਹਿਲਾ ਪੂਰ ਪਹੁੰਚਿਆ ਜਿਹੜਾ ਕਿ ਹੈਗਾ ਵੜਾ ਪਾਓ ਦਾ।
ਵਾੜਾ
ਅਸੀਂ ਬਣਵਾਇਆ ਸੀ ਮਿਕਸ ਜੂਸ, ਪਰ ਇੱਥੇ ਰਿਵਾਜ ਇਹ ਪਤਾ ਲੱਗਿਆ ਬਈ ਇਹ ਸਾਰਾ ਕੁਝ ਦੁੱਧ ਪਾ ਕੇ ਬਣਾਉਂਦੇ ਆ ਵਿੱਚ ਸ਼ੇਕ ਵਾਂਗੂ, ਤਾਂ ਸਮੂਦੀ ਬਣਾਤੀ ਇੱਕ ਤਰ੍ਹਾਂ ਦੀ।
ਸਮੂਦੀ ਬਣਾ ਕੇ।
ਭਾਈ ਸਾਹਿਬ ਨੇ ਪੀਤੀ ਹੈ, ਕਹਿੰਦੇ ਬਹੁਤ ਸਵਾਦ ਹੈ।
ਨਜਾਇਜ਼
ਆਪਾਂ ਵੀ ਪੀ ਕੇ ਦੇਖਦੇ ਵੀ ਕਿਹੋ ਜਿਹੀ ਹੈ। ਇੱਕ ਨੰਬਰ 'ਚ
ਆ ਮੇਰਾ।
ਦੁਨੀਆ ਖਤਮ।
ਹਾਂ ਵੀ ਹਾਂ, ਵਾਕਈ ਸਮੂਦੀ ਬਣ ਗਈ। ਸਾਰੇ ਫਰੂਟਾਂ ਦਾ ਫਲੇਵਰ ਆ ਰਿਹਾ ਵਿੱਚ।
ਹੂੰ
ਵੜਾ ਪਾਓ ਛਕ ਕੇ ਅਗਲੀ ਵਾਰੀ ਆ ਗਈ।
ਜਿਹੜਾ ਤੁਸੀਂ ਹਰ ਬੈਨਰ ਹਰ ਬੈਨਰ ਦੇ ਅੱਗੇ ਮੈਨੂੰ ਖੜਾ ਦਿੰਦੇ ਹੋ।
ਮੋਟੇ ਤੂੰ ਖੜੇ ਹੀ ਮੂਹਰੇ ਹੈ, ਕੀ ਕਰੀਏ। ਹੁਣ ਆ ਗਈ ਪਾਓ ਭਾਜੀ। ਪਾਓ ਭਾਜੀ ਖਾ ਕੇ ਤੇ ਇਸ ਤੋਂ ਬਾਅਦ ਛੁੱਟੀਆਂ ਨੇ ਬਸ ਫਿਰ, ਹੋਰ ਨਾ ਕੁਛ ਕਿਉਂ ਮੁੰਡਿਓ।
ਨਿੰਬੂ ਹਾਂ, ਨਹੀਂ ਬਸ। ਨਾ ਨਾ ਬਸ
ਆ ਤੁਸੀਂ ਪਨੀਰ ਜਲੇਬੀ ਜੀ ਦੀ ਗੱਲ ਕਰਦੇ ਸੀ, ਉਹ ਉਧਰ ਨਾ ਜਾਇਓ ਹੁਣ, ਚੰਗਾ?
ਨਾ। ਉਹ
ਉਹਦਾ ਕੀ ਕਰੋਗੇ ਜਿਹੜਾ ਉਹ ਲੱਡੂ ਜੇ ਮੰਗਾ ਲਏ ਡਰਾਈ ਫਰੂਟ ਵਾਲੇ?
ਉਹ ਰਸਤੇ ਜਾਂਦੇ ਹੋਏ ਖਾਵਾਂਗੇ ਕੋਈ ਨਾ।
ਐ ਤਾਂ ਨਹੀਂ ਹੈਗਾ ਵੀ ਉਹ ਜ- ਬਣੀ ਬਣਾਈ ਮਿਲ ਜਵੇ ਜੇ ਚੱਕ ਲਈਏ,
ਨਹੀਂ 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 ਨਹੀਂ, ਇਹ ਕੰਮ ਨਹੀਂ ਕਰਨਾ, ਕੱਲੀ ਪਾਓ ਭਾਜੀ ਖਾਓ।
ਖਰਾਬ ਹੋ।
ਬਾਹਰ ਸਾਈਂ ਬਾਬਾ ਜੀ ਦਾ ਕੋਈ ਪ੍ਰੋਗਰਾਮ ਚੱਲ ਰਿਹਾ ਹੈ ਤੇ ਫੁੱਲ ਉੱਚਾ ਡੀਜੇ ਛੱਡ ਕੇ ਚੱਲ ਰਿਹਾ ਕੰਮ ਪੂਰੇ। ਜਨਤਾ ਸੰਤਰੀ ਟੋਪੀਆਂ ਪਾਈ ਖੜੀ ਹੈ ਜ਼ਿਆਦਾਤਰ ਬੰਦਿਆਂ ਦੇ। ਆਹ ਦੇਖੋ, ਇਹ ਸਾਈਂ ਬਾਬੇ ਦੇ ਪ੍ਰਭਾਵ ਵਾਲਾ ਏਰੀਆ ਨਾ ਜ਼ਿਆਦੇ।
ਸ਼ਿਰਡੀ ਜਮਾ ਤੇ ਨੇੜੇ ਆ ਗਿਆ ਬਈ।
ਹਾਂ, ਸ਼ਿਰੜੀ ਨੇੜੇ ਆ ਗਿਆ ਇੱਥੇ, ਤਾਂ ਕਰਕੇ ਬਾਬੇ ਦੀ ਮਾਨਤਾ ਬਹੁਤ ਹੈ ਇੱਥੇ।
ਆ ਇੱਧਰ ਪਾਣੀ ਦਾ ਲੰਗਰ ਲੱਗਿਆ ਹੋਇਆ, ਮਤਲਬ ਪਾਣੀ ਦੀ ਸਰਵਿਸ।
ਹਾਂ, ਆਹ ਲੰਗਰ ਲੱਪੇ ਲੱਗੇ ਹੋਏ ਇੱਥੇ,
ਉਹ ਤਾਂ ਉਹ ਉਹ ਚੱਕੀ ਫਿਰਦੇ ਆ ਕੁਛ ਮਤਲਬ।
ਐਂ ਕੱਢਦੇ ਹੁੰਦੇ ਆ ਨਾ ਯਾਤਰਾ ਵਾਂਗੂ।
ਹੂੰ
ਹਾਂ, ਨਾਸਿਕ ਸ਼ਹਿਰ ਦੇ ਇੱਕ ਤਰ੍ਹਾਂ ਦਾ ਬਾਈਪਾਸ ਹੀ ਕਹਿ ਲਓ ਇਹਨੂੰ, ਬਾਹਰੋਂ ਬਾਹਰ।
ਅਸੀਂ ਨਹੀਂ ਗਿਆ ਸੀ।
ਇਹ ਦੋ ਹਾਈਵੇ ਨੂੰ ਜੋੜਦਾ ਬਾਈ, ਇੱਕ ਪਾਸਿਓਂ ਪੂਨੇ ਤੋਂ ਆਉਂਦਾ ਜਿਹੜਾ, ਤੇ ਜਿਹੜਾ ਇੱਕ ਆਪਾਂ ਕੱਲ੍ਹ ਆਏ ਆ। ਇਹ ਦੋ ਹਾਈਵੇ ਨੂੰ ਜੋੜ ਕੇ ਇਹ ਆਪਾਂ ਨੂੰ ਫੇਰ ਦੁਬਾਰੇ ਪੂਨੇ ਵਾਲੇ ਰੋਡ ਤੇ ਚੜ੍ਹ ਦਊ ਉਧਰਲੇ ਪਾਸੇ। ਤੇ ਇੱਥੇ ਹੁਣ ਵਧੀਆ ਆਹ ਸਰਕਾਰੀ ਅਦਾਰੇ ਜਿਹੇ ਬਣੇ ਹੋਏ ਸੀ ਪਿੱਛੇ ਕੁਛ ਕੁ, ਜਿੱਥੇ ਆਪਣੇ ਮੇਰੇ ਖਿਆਲ 'ਚ ਨੋਟ ਛਪਦੇ ਆ, ਕਿਉਂਕਿ ਉੱਥੇ ਬਾਹਰ ਲਿਖਿਆ ਹੋਇਆ ਸੀ ਕਿਹੜੀ press note,
ਹਾਂ, currency
currency currency press. ਹਾਂ
ਕਰੰਸੀ ਪ੍ਰੈਸ ਨੋਟ।
ਹਾਂ, ਪੁਲ ਥੱਲੇ ਲੱਗੀ ਹੋਈ ਹੈ ਸਬਜ਼ੀ ਮੰਡੀ,
ਨਾਸਿਕ ਦੀ ਸਬਜ਼ੀ ਮੰਡੀ।
ਨਾਸਿਕ ਦੀ ਸਬਜ਼ੀ ਮੰਡੀ। ਇਹ ਤਾਂ ਕੋਈ ਛੋਟੀ ਹੋਊਗੀ ਇੱਕ ਪਾਸੇ ਦੀ, ਐਡੀ ਕੁ ਤਾਂ ਨਹੀਂ ਹੋਊਗੀ ਨਾਸਿਕ ਦੀ ਮੰਡੀ। ਨਾਸਿਕ ਬਹੁਤ ਵੱਡਾ ਸ਼ਹਿਰ ਹੈ, ਮਹਾਰਾਸ਼ਟਰ ਦਾ ਇੱਕ ਵੱਡਾ ਸ਼ਹਿਰ। ਪੁਲ ਦਾ ਚੰਗਾ ਉਪਯੋਗ ਕਰ ਰੱਖਿਆ ਇਹਨਾਂ ਨੇ।
ਪੂਨੇ ਵਾਲੇ ਹਾਈਵੇ ਤੇ ਪੈ ਗਏ ਆ ਜੀ ਆਪਾਂ ਨਿਕਲ ਕੇ ਇੱਥੋਂ। ਹੁਣ ਆਪਾਂ ਨਿਕਲੇ ਆ ਸਨਾਰ ਸ਼ਹਿਰ ਤੋਂ, ਬਾਈਪਾਸ ਹੋ ਕੇ ਬਾਹਰੋਂ ਬਾਹਰ। ਇੱਕ ਇੱਥੋਂ ਰੋਡ ਜਾਂਦਾ ਸ਼ਿਰਡੀ ਨੂੰ ਤੇ ਦੂਜਾ ਰੋਡ ਜਾ ਰਿਹਾ ਇਹ ਪੂਨੇ। ਆਪਣੇ ਅੱਜ ਥੋੜੇ ਢਿੱਲ ਮੱਠ ਹੋ ਗਈ ਇਹਨਾਂ ਨੂੰ।
ਉਧਰ ਢਿੱਲੇ ਪੈ ਗਏ ਯਾਰ।
ਤਰਲਾ ਜੀ ਥੋੜੇ ਜਿਹੇ ਢਿੱਲੇ ਅੱਜ ਬਿਮਾਰ ਹੋ ਗਏ ਤੇ ਭਾਈ ਸਾਹਿਬ ਵੀ ਖੰਘੀ ਜਾਂਦੇ ਆ। ਥੋੜਾ ਜਿਹਾ ਇਹ ਹੈ ਨਾ ਵੀ ਗਰਮੀ ਇੱਕਦਮ ਜੇ ਅਡੈਪਟ ਕਰਨੀ ਇੰਨੀ ਔਖੀ ਲੱਗ ਰਹੀ ਹੈ, ਉਧਰੋਂ ਠੰਡ ਚੋਂ ਆਏ ਆ ਜਮਾ। ਤੇ ਦੂਜਾ ਇਹ ਵੀ ਰਾਤ ਏਸੀ ਉਸੀ ਲਾਉਣਾ ਪਿਆ ਤਾਂ ਏਸੀ ਨੇ ਥੋੜੇ ਜਿਹੇ ਆਪਦੇ ਰੰਗ ਤਾਂ ਦਿਖਾਏ।
ਦਿਖਾਏ ਐ, ਦਿਖਾਏ, ਬਿਲਕੁਲ ਦਿਖਾਏ।
ਗੁੱਡ ਰਾਹ, ਵਾਹ ਵਾਹ, ਐਂ ਦਰਖਤ ਕੱਟ ਕੱਟ ਜੇ ਕੇ ਬਣਾਏ ਹੋਏ ਆ।
ਉੱਥੇ ਕੱਟ ਕੱਟ ਕੇ
ਹਾਂ ਸੌਰੀ, ਦਰਖਤਾਂ ਦੀ ਤਾਂ ਇਹ ਗੱਲ ਕਰਨ ਲੱਗੇ ਵੀ ਇੱਥੇ ਦਰਖਤ ਜੇ ਵੀ ਹੈਗੇ ਵਿੱਚ ਵਿੱਚ ਕਿਤੇ ਨਾ ਕਿਤੇ। ਨਹੀਂ ਜਿਹੜੇ ਪਿੱਛੇ ਆਪਾਂ ਦੇਖ ਰਹੇ ਸੀ, ਜਿਵੇਂ ਉਹ ਸਾਹਮਣੇ ਵਾਲੇ ਪਹਾੜ ਨੇ, ਇਹਨਾਂ ਤੇ ਮਾੜੇ ਮੋਟੇ ਦਰਖਤ ਜੇ ਹੈਗੇ ਆ। ਪਿੱਛੇ ਜਿਹੜੇ ਘਾਟ ਸੀ ਉਹ ਜਮਾ ਬਿਨਾਂ ਦਰਖਤਾਂ ਤੋਂ ਤੇ ਪੱਕੇ ਪੱਥਰ ਸੀ ਬਸ।
ਪੱਕੇ ਪੱਥਰ।
ਹੁਣ ਜਿਵੇਂ ਆਹ ਰਸਤਾ ਹੈ, ਇਹ ਪੱਥਰਾਂ ਦੇ ਵਿੱਚ ਦੀ ਬਣਾਇਆ ਹੋਇਆ, ਮਤਲਬ ਇੱਥੇ ਪੱਥਰ ਕੱਟੇ ਹੋਏ ਆ ਸਾਰੇ। ਆਹ ਲਓ ਜੀ, ਜਿਹੜੀ ਥਾਂ ਤੇ ਆਪਾਂ ਇਸ ਵੇਲੇ ਖੜੇ ਆ ਇਹ ਬਹੁਤ ਦਾਰਸ਼ਨਿਕ ਦ੍ਰਿਸ਼ ਹੈ ਇੱਕ ਕੁਦਰਤ ਦਾ। ਮਾਲਕ ਨੇ ਕੀ ਕੁਛ ਧਰਤੀ ਦੇ ਉੱਤੇ ਬਣਾ ਰੱਖਿਆ, ਉਹ ਦੇਖਣ ਵਾਲੀ ਚੀਜ਼ ਹੈ ਇਹ। ਹੁਣ ਕੈਮਰੇ ਦਾ ਪਤਾ ਨਹੀਂ ਮੈਨੂੰ, ਪਰ ਖੁੱਲੀਆਂ ਅੱਖਾਂ ਨਾਲ ਦੇਖਣਾ ਇਹ ਬਹੁਤ ਖੂਬਸੂਰਤ ਹੈ। ਆਹ ਸਾਹਮਣੇ ਜਿਹੜੇ ਆਪਾਂ ਦੇਖ ਰਹੇ ਹਾਂ, ਇਹ ਜਦੋਂ ਮੌਨਸੂਨ ਸੀਜ਼ਨ ਹੁੰਦਾ ਤਾਂ ਉਦੋਂ ਝਰਨੇ ਚੱਲਦੇ ਆ ਇੱਥੇ ਬਹੁਤ ਜ਼ਿਆਦੇ, ਕਿਉਂਕਿ ਮੀਂਹ ਪੈਂਦਾ ਤਾਂ ਪਹਾੜਾਂ ਦੇ ਉੱਤੋਂ ਪਾਣੀ ਥੱਲੇ ਆਉਂਦਾ। ਉਹ ਸਾਹਮਣੇ ਇੱਥੇ ਚੱਲਦੇ ਨੇ ਉਹ। ਬਾਕੀ ਵੀ ਸਾਰਾ ਘਾਟ ਇਹ ਬਹੁਤ ਸ਼ਾਨਦਾਰ ਹੈ। ਧੁੱਪ ਜ਼ਰੂਰ ਹੈਗੀ ਹੈ ਪਰ ਉਨੀ ਗਰਮੀ ਜਿਹੀ ਨਹੀਂ ਹੈਗੀ, ਹਵਾ ਚੱਲੀ ਜਾਂਦੀ ਹੈ ਮਾੜੀ ਮਾੜੀ ਜੀ, ਪਰ ਜਗ੍ਹਾ ਇਹ ਦੇਖਣ ਵਾਲੀ ਹੈ।
ਵਧੀਆ ਵਧੀਆ ਮਾਹੌਲ, ਵਧੀਆ ਮਾਹੌਲ।
ਸ਼ਾਨਦਾਰ ਵਿਊ। ਆਹ ਸਾਹਮਣੇ ਉੱਤਰ ਰਿਹਾ ਘਾਟ ਤੇ ਆਲੇ ਦੁਆਲੇ ਇਦਾਂ ਪਹਾੜੀਆਂ। ਵਾਹ ਵੀ ਵਾਹ। ਪੁਣੇ ਤੋਂ ਆਪਾਂ ਰਹਿ ਗਏ ਕੋਈ ਪੰਜਾਹ ਕਿਲੋਮੀਟਰ ਪਿੱਛੇ, ਤੇ ਪੂਣਾ ਬਾਈਪਾਸ ਲੰਘ ਕੇ ਆਪਾਂ ਉਸ ਤੋਂ ਬਾਅਦ ਅਗਲਾ ਰੋਡ ਹੋਊਗਾ ਸਤਾਰਾਂ ਵਾਲਾ। ਕਿਉਂ ਸਰ?
ਬਿਲਕੁਲ ਸਰ।
ਬੰਦੇ ਆਪਣੇ ਹੁਣ ਕੰਡੇ ਤੇ ਹੋ ਗਏ ਆ।
ਹੋ ਗਏ ਜੀ, ਹੋ ਗਏ।
ਹੋ ਗਏ ਜੀ,
ਨੋ ਵਰਨਾ।
ਇੱਕ ਨੰਬਰ।
ਇਹਦਾ ਕੰਮ ਹੈ ਸਾਰਾ
ਠੀਕ ਹੈ। ਹੈਲ ਠੀਕ ਹੈ ਜੀ।
ਐਲ
ਹਾਈਵੇ ਦੇ ਉੱਤੇ ਪਹਿਲਾ ਜਾਮ। ਹੁਣ ਪੁਣੇ ਅਸੀਂ ਐਂਟਰ ਜਾ ਕਰਨ ਲੱਗੇ, ਮਤਲਬ ਸ਼ਹਿਰ ਵੱਡਾ ਹੋਣ ਕਰਕੇ ਦੂਰ ਤੱਕ ਜਿਹੜੇ ਸ਼ਹਿਰ ਸ਼ੁਰੂ ਹੁੰਦੇ ਉਹ ਵਿੱਚ ਹੀ ਬੜੇ ਪਏ ਆ। ਤਾਂ ਹੁਣ ਇਹ ਸਾਨੂੰ ਇੱਥੇ ਇੱਕ ਬੱਤੀਆਂ ਤੇ ਜਾਮ ਲੱਗ ਗਿਆ ਪੁਲ ਉਤਰਦੇ ਸਾਰ। ਚੌਥੀ ਕਿ ਪੰਜਵੀਂ ਵਾਰੀ ਹੋ ਚੱਲੀ ਬੱਤੀ, ਹਾਲੇ ਵੀ ਬਾਰੀ ਨਹੀਂ ਆਈ।
ਲਾਂਡਰਾਂ ਵਾਲੀਆਂ ਬੱਤੀਆਂ ਹੀ ਵੜ ਕੇ ਖੜ ਗਈ।
ਉਸ ਤੋਂ ਵੀ ਉੱਤੇ ਦੀ ਹੋ ਕੰਮ ਜੀ। ਪੰਜ ਪੰਜ ਛੇ ਛੇ ਲੇਨਾਂ ਹੋਈਆਂ ਪਈਆਂ ਨੇ, ਜਿਹਦਾ ਜਿੱਧਰ ਨੂੰ ਜੀ ਕਰ ਰਿਹਾ ਉਧਰ ਨੂੰ ਗੱਡੀਆਂ ਜਾ ਰਹੀਆਂ ਨੇ। ਸਵਾ ਘੰਟਾ ਲਾ ਕੇ ਤੇ ਕਿ ਸ਼ਹਿਰ ਨੂੰ ਨਿਕਲ ਕੇ ਪੂਨੇ ਨੂੰ ਹੁਣ ਇਸ ਟਾਈਮ ਪਏ ਆਪਾਂ ਹਾਈਵੇ ਤੇ, ਨੈਸ਼ਨਲ ਹਾਈਵੇ ਅਠਤਾਲੀ। ਮੈਟਰੋ ਬਣ ਰਹੀ ਹੈ ਇੱਥੇ, ਕੰਮਕਾਰ ਚੱਲ ਰਿਹਾ। ਤੇ ਇਹ ਹਾਂ ਭੀੜ ਬਹੁਤ ਜ਼ਿਆਦਾ ਆ ਬਈ ਇਸ ਸ਼ਹਿਰ ਦੇ ਵਿੱਚ, ਵੱਡੀਆਂ ਵੱਡੀਆਂ ਬਿਲਡਿੰਗਾਂ।
ਪਰ ਭੀੜ ਇੱਥੇ ਵੀ ਘੱਟ ਨਹੀਂ। ਨਵੀਨ
ਸਾਡੇ ਰੂਟ ਦੀ ਪਹਿਲੀ ਟਨਲ ਆ ਰਹੀ ਹੈ, ਨਿਊ ਨਟਰਾਜ ਟਨਲ, ਕਟਰਾਜ ਹੈ ਕਟਰਾਜ ਸੌਰੀ, ਨਵੀਨ ਕਾਤਰਜ ਬੋਗਦਾ।
ਨਿਊ ਕਟਰਾਜ, ਹਾਂ, ਕਟਰਾਜ ਟਨਲ ਮੋਗਦਾ।
ਐ ਆ ਮਾਹੌਲ ਆ ਚੜ ਕੇ ਪਹਾੜ ਦੇ ਵਿੱਚ ਦੀ ਤੇਰੇ ਸਦਕੇ
ਇਹ ਉਤਰ ਗਏ, ਲੰਮੀ ਹੈ ਭਾਈ।
ਬਈ, ਲੰਬੀ ਹੈ ਲੰਬੀ।
ਲੰਬੀ ਪਤਾ ਨਹੀਂ ਕਿੰਨੀ ਕੁ ਯਾਰ, ਇਹਦੀ ਕੋਈ ਲੰਬਾਈ ਲੰਬੂਈ ਲਿਖੀ ਨਹੀਂ ਹੋਈ।
ਉਹ ਆ ਗਈ ਸਾਹਮਣੇ।
ਨਿਕਲ ਗਏ,
ਨਿਕਲ ਗਏ, ਕਿਲੋ ਡੇਢ ਕਿਲੋ।
ਵਾਟ ਪਤਾ ਨਹੀਂ ਕਿੰਨੀ ਘਟਤੀ ਉਹ ਉਹਨੇ।
ਹਾਂ ਹਾਂ, ਵਾਟ ਤਾਂ ਹੁੰਦੀ ਹੈ।
ਇਹ ਆ ਗਿਆ ਜੀ ਇਸ ਟਨਲ ਦਾ ਦੂਜਾ ਪਾਸਾ। ਲਓ ਜੀ, ਗੋਲਡਨ ਬਾਂਸਰੀ, ਗੋਲਡਨ ਪਿਓਰ ਵੈਜ। ਇਹ ਇੱਥੋਂ ਦੀ ਇਸ ਸਾਈਡ ਦੀ ਮਹਾਰਾਸ਼ਟਰ ਦੀ ਬੋਲੀ ਦੇ ਵਿੱਚ ਵੀ ਇਹ ਹਾ ਹਾ ਬਹੁਤ ਵਰਤਦੇ ਆ ਵਿੱਚ, ਜਿਵੇਂ ਵੈਜ ਲਿਖਣਾ ਇਹਨਾਂ ਦਾ ਵੈਜ ਲਿਖਣਗੇ, ਠੀਕ ਹੈ। ਆਪ ਜਿਵੇਂ ਚਾਹ ਲਿਖਣਾ ਚਾਹਾ, ਐਦਾਂ ਐਦਾਂ ਕਰਕੇ ਉਹ ਕਰਦੇ ਆ। ਹਾਂਜੀ ਸਰ, ਹੈ ਕੋਈ ਬੋਡੀ ਕੰਡੇ ਤੇ ਹੁਣ? ਅਜਾਂ ਵੀ ਪ੍ਰੋਬਲਮ ਮੰਨ ਰਹੇ ਹੋ ਸਰੀਰ 'ਚ?
ਆਜਾ ਵੀ ਮੰਨ ਰਹੇ ਹਾਂ।
ਚੱਕਰ ਕੀ ਪੈ ਗਿਆ? ਮੈंने ਟਰੈਵਲਿੰਗ ਤੈਨੂੰ ਤੰਗ ਕਰ ਗਈ ਹੈ ਨਾ, ਫੇਰ
ਟਰੈਵਲਿੰਗ ਤਾਂ ਕਦੇ ਵੀ ਨਹੀਂ ਕਰਿਆ, ਮੋਟਾ ਤੰਗ ਕਰ ਗਿਆ।
ਮੋਟਾ ਤੰਗ ਕਰ ਗਿਆ ਇਹਨੂੰ, ਮੋਟਾ ਸਾਊਂਡ ਨਹੀਂ ਦਿੰਦਾ ਹੈਗਾ ਸੌਖਾ ਜਿਹਾ। ਤੇ ਚੌਥੇ ਦਿਨ ਦਾ ਸਨਸੈਟ ਆਪਾਂ ਅੱਜ ਦੇਖ ਰਹੇ ਹਾਂ ਔਰ ਮਾਲਕ ਦੀ ਕਿਰਪਾ ਰਹੀ ਹੈ ਵੀ ਬੜਾ ਸੋਹਣਾ ਸਫ਼ਰ ਹੁਣ ਤੱਕ ਆਪਣਾ ਲੰਘਿਆ ਤੇ ਮਾਲਕ ਅੱਗੇ ਵੀ ਸਫ਼ਰ ਨੂੰ ਸੋਹਣਾ ਹੀ ਰੱਖੇ।
ਬਹੁਤ ਚੰਗਾ ਲੰਘਾਵੇ।
ਹਾਂਜੀ ਮੁੰਡਿਓ,
ਯੈਸ,
ਹੁਣ ਖਾਵਾਂਗੇ ਮਿਸਲ ਪਾਓ।
ਮਿਸਲ ਪਾਓ।
ਯੈਸ, ਇਹ ਆਈਟਮ ਆ ਗਈ ਮਿੱਤਰੋ ਮਿਸਲ ਪਾਓ। ਇਹ ਰਹਿੰਦੇ ਜੀ ਸਾਡੇ ਖਾਣ ਦੇ, ਇਹਨਾਂ ਦੀ ਝੱਟ ਹੁਣ ਲਾਉਣੇ ਆ।
ਲਿਆਓ ਜੀ, ਲਿਆਓ।
ਇੱਧਰ ਆ ਗਈ ਵੈਜ ਬਿਰਿਆਨੀ। ਆਓ ਜੀ ਆਓ।
ਮੈਨੂੰ ਕਿਹਾ।
ਜਿਹੜਾ ਛੋਟੇ ਹੁੰਦੇ ਆਪਾਂ ਹੁਣ ਤੱਕ ਸੁਣਦੇ ਆਏ ਆ ਆਤੀ ਕਿਆ ਖੰਡਾਲਾ, ਉਹ ਵਾਲੇ ਖੰਡਾਲੇ ਕੋਲ ਦੀ ਨਿਕਲ ਰਹੇ ਆ। ਆ ਹੁਣ ਇਸ ਪਾਸੇ ਜਿਹੜਾ ਸ਼ਹਿਰ ਹੈ, ਪਿਛਲੇ ਪਾਸੇ ਇਹਦੇ ਉਹ ਖੰਡਾਲਾ ਹੈ। ਪਹਾੜੀਆਂ ਜਿਹੜੀਆਂ ਹੈਗੀਆਂ ਨੇ ਖੰਡਾਲਾ ਦੀਆਂ ਪਹਾੜੀਆਂ ਨੇ। ਐਨ ਸਿਖਰ ਤੇ ਪਹੁੰਚ ਗਏ ਇੱਕ ਪਹਾੜ ਦੇ, ਤੇ ਉੱਥੋਂ ਹੁਣ ਥੱਲੇ ਨੂੰ ਜਾਣ ਲੱਗੇ ਆ। ਜਿਵੇਂ ਸੂਰਜ ਭਾਜੀ ਥੱਲੇ ਨੂੰ ਜਾ ਰਹੇ ਆ, ਉਵੇਂ ਹੀ ਅਸੀਂ ਜਾਵਾਂਗੇ। ਤੇ ਰੋਡ ਇਹ ਜਮਾ ਜਿਵੇਂ ਹਿਮਾਚਲ 'ਚ ਰੋਡ ਹੁੰਦੇ ਆਪਣੇ, ਉਹਨਾਂ ਵਰਗੀ ਫੀਲਿੰਗ ਦੇ ਰਹੇ ਆ।
ਉਹ ਤਾਂ ਗਿਆ।
ਸਾਈਂ ਬਾਬਾ ਜੀ ਦੀ ਬਹੁਤ ਵੱਡੀ ਮੂਰਤੀ ਲਾ ਰੱਖੀ ਹੈ ਇੱਥੇ, ਕਿਉਂਕਿ ਇਹ ਲੋਕ ਮੰਨਦੇ ਬਹੁਤ ਆ ਸਾਈਂ ਬਾਬੇ ਨੂੰ। ਪਹੁੰਚ ਗਏ ਜੀ ਸ਼ਹਿਰ ਆਪਾਂ ਸਤਾਰਾ। ਇਹ ਮਹਾਰਾਸ਼ਟਰ ਦਾ ਮਤਲਬ ਬਾਰਡਰ ਜਿਹੜੇ ਪਾਸੇ ਵਾਲਾ ਏਰੀਆ ਸ਼ੁਰੂ ਹੋਣ ਲੱਗਿਆ ਹੁਣ, ਅੱਗੇ ਜਾ ਕੇ ਬਾਰਡਰ ਲੱਗੂ ਕਰਨਾਟਕ ਨਾਲ। ਤਾਂ ਆਏ ਤੇਰੇ ਸਦਕੇ ਗੁੱਡ ਮਾਹੌਲ ਆ ਕੁੱਲ ਮਿਲਾ ਕੇ। ਇਹ ਹੈ ਵੀ ਦਿਨ ਆਪਣੇ ਨਾਲ ਥੋੜ੍ਹਾ ਜਿਹਾ ਲੇਟ ਛਿਪ ਰਿਹਾ, ਕਿਉਂਕਿ ਪੰਜਾਬ 'ਚ ਸਾਡੀ ਹੁਣੀ ਗੱਲ ਹੋਈ ਸੀ ਤਾਂ ਉੱਥੇ ਤਾਂ ਪੂਰਾ ਹਨੇਰਾ ਇਸ ਟਾਈਮ ਹੋ ਚੁੱਕਿਆ ਹੈ।
ਧੁੰਦ ਬਹੁਤ ਜ਼ਿਆਦਾ ਨਾਲੇ ਕਹਿੰਦੇ, ਠੰਡ ਵੀ ਬਹੁਤ ਜ਼ਿਆਦਾ ਹੈ।
ਬਿਲਕੁਲ ਜਿੰਨੀ ਉੱਥੇ ਠੰਡ ਹੈ ਮੇਰੇ ਖਿਆਲ 'ਚ ਉਨੀ ਇੱਥੇ ਗਰਮੀ ਹੈ, ਪਰ ਗਰਮੀ ਇਹ ਹੈ ਵੀ ਇਹਨਾਂ ਵਾਸਤੇ ਇਹ ਹੁਣ ਐ ਵੀ ਮੌਸਮ ਵੀ ਘੱਟ ਗਰਮੀ ਵਾਲਾ, ਠੰਡ ਦਾ ਤਾਂ ਨਹੀਂ ਹੁੰਦਾ ਹੋਊਗਾ ਨਾ ਵਾਸਤੇ।
ਆਈ ਤਾਂ ਫਿਰਦੇ ਨੇ ਜੱਟ।
ਪਾਈ ਫਿਰਦੇ ਜੈਕਟਾਂ।
ਬਈ ਉਹ ਟਰੈਵਲਿੰਗ ਵਾਲੇ ਜਿਹੜੇ ਮਤਲਬ ਮੋਟਰ ਮੋਟਰਸਾਈਕਲਾਂ ਤੇ ਜਾਂਦੇ ਨੇ,
ਹਾਂ, ਕੋਈ ਮਾੜੇ ਮੋਟੇ ਉਹਦੇ ਵਾਲੇ ਯਾਰ, ਉਹਦਾ ਨਹੀਂ ਹੈਗੇ। ਬਾਕੀ ਇਹ ਵੀ ਭਾਈ ਇਹਨਾਂ ਵਾਸਤੇ ਤਾਂ ਇਹੀ ਠੰਡ ਬਹੁਤ ਹੁੰਦੀ ਹੋਊਗੀ ਨਾ, ਜਦੋਂ ਇਹਨਾਂ ਦੇਖਣੀ ਇਸ ਤੋਂ ਬਾਅਦ ਠੰਡ ਆਪਾਂ ਨੂੰ ਤਾਂ ਲੱਗਦਾ ਘੱਟ ਇਹ ਠੰਡ ਵਾਲਾ ਏਰੀਆ, ਕਿਉਂਕਿ ਆਪਣੇ ਕੋਲੇ ਹੁਣ ਗਾਹ ਹੀ ਬਹੁਤ ਪੈ ਰਿਹਾ, ਆਪਣਾ ਤਾਂ ਸੂਰਜ ਹੀ ਨਿਕਲਿਆ ਅੱਜ ਸਾਰਾ ਦਿਨ। ਉਹ ਇਹ ਚੀਜ਼ਾਂ ਦੇ ਫਰਕ ਨੇ।
ਉਹ ਫਿਰ ਉਹੀ ਹੈ। ਜਿਵੇਂ ਦੀ ਬਸ ਜਿਵੇਂ ਦੇ ਮੌਸਮ 'ਚ ਰਹਿਣ ਲੱਗ ਜਾਓ, ਉਵੇਂ ਦੀ ਆਦਤ ਪੈ ਜਾਂਦੀ ਹੈ।
ਯੈਸ, ਲੰਬਾ ਟਾਈਮ ਹੋ ਗਿਆ ਸਾਨੂੰ ਅੱਜ ਖੱਜਲ ਖੁਆਰੀ ਜੀ ਕਰਦਿਆਂ ਨੂੰ ਹੋਟਲ ਲਈ। ਹੋਟਲ ਮਿਲ ਨਹੀਂ ਰਿਹਾ ਸੀ ਕਿਤੇ ਵਧੀਆ, ਕਿਉਂਕਿ ਅਸੀਂ ਪਿੱਛੋਂ ਲੰਘਿਆ ਏ, ਉਦੋਂ ਅਸੀਂ ਰੁਕਣਾ ਨਹੀਂ ਚਾਹੁੰਦੇ ਸੀ ਉੱਥੇ, ਥੋੜ੍ਹੇ ਅੱਗੇ ਆ ਕੇ ਫਿਰ ਹੋਟਲ ਘੱਟ ਮਿਲ ਰਹੇ ਸੀ। ਤਾਂ ਇੱਕ ਚਾਣ ਚੱਕੇ ਜੇ ਆਹ ਚੀਜ਼ ਮਿਲੀ ਹੈ, ਜਮਾ ਦੇਸੀ ਰੌ ਜਿਵੇਂ ਹੁੰਦੇ ਆ ਬਣਾਏ ਹੋਏ, ਉਵੇਂ ਵੱਡੀਆਂ ਵੱਡੀਆਂ ਇੱਟਾਂ ਜਿਹੇ ਦੇ ਬਣੇ ਹੋਏ ਆ। ਇਹ ਬੜੇ ਹੀ ਸ਼ਾਨਦਾਰ ਨੇ। ਤੁਹਾਨੂੰ ਕਮਰਾ ਅੰਦਰੋਂ ਵੀ ਦਿਖਾਉਂਦੇ ਆ, ਪਰ ਬਾਹਰੋਂ ਜਿਹੜਾ ਉਹ ਐਟਮੋਸਫੀਅਰ
ਇੱਕ ਨੰਬਰ, ਇੱਕ ਨੰਬਰ ਚੀਜ਼ ਹੈ, ਪਰ ਸਵੇਰੇ ਹੋਰ ਵੀ ਬਹੁਤ ਸੋਹਣਾ ਦਿਖੂਗਾ।
ਇੱਕ ਨੰਬਰ। ਹਾਂ, ਬਾਕੀ ਸਾਰਾ ਮਾਹੌਲ ਤੁਹਾਨੂੰ ਸਵੇਰੇ ਦਿਖਾਵਾਂਗੇ ਕੱਲ੍ਹ ਵਾਲੇ ਬਲੌਗ ਦੇ ਵਿੱਚ, ਅੱਜ ਤੁਹਾਨੂੰ ਦਿਖਾਉਂਦੇ ਆ। ਇਦਾਂ ਨਾ ਲੌਜ ਬਣੇ ਹੋਏ ਆ। ਇੱਕ ਤਾਂ ਇਹ ਪ੍ਰੋਬਲਮ ਹੈ ਇੱਥੇ, ਜਿੰਨੇ ਵੀ ਬੰਦੇ ਇੱਧਰ ਜਿਵੇਂ ਹੁਣ ਹੋਟਲ ਹੈ, ਉਹ ਜਿਹੜਾ ਖਾਣ ਪੀਣ ਵਾਲਾ ਜਿਵੇਂ ਆਪਣੇ ਰੈਸਟੋਰੈਂਟ ਹੁੰਦਾ ਉਹਨੂੰ ਕਹਿੰਦੇ ਆ।
ਇਹ ਸੱਥ ਹੈ ਇਹਨਾਂ ਦੀ, ਇੱਥੇ ਆਪਾਂ ਸਵੇਰੇ ਬੈਠ ਕੇ ਤਾਸ਼ ਖੇਡ ਕੇ ਜਾਵਾਂਗੇ।
ਹਾਂ, ਤੇ ਜਿਹੜੇ ਜਿੱਥੇ ਜਿਹੜੇ ਇਹਨਾਂ ਦੇ ਰਹਿਣ ਵਾਲੇ ਹੋਟਲ ਹੈ ਉਹਨਾਂ ਨੂੰ ਇਹ ਲੌਜ ਲਿਖਦੇ ਆ। ਅਸੀਂ ਉਸ ਚੀਜ਼ 'ਚ ਕਨਫਿਊਜ਼ ਬਹੁਤ ਹੋਏ ਅੱਜ। ਆਨਲਾਈਨ ਸਾਨੂੰ ਦਿਖਾਈ ਗਿਆ ਬਈ ਇੱਥੇ ਹੋਟਲ ਹੈਗੇ ਆ, ਉਹ ਹੋਟਲ ਜਦੋਂ ਆ ਕੇ ਦੇਖੇ ਉਹ ਇਕੱਲੇ ਖਾਣ ਪੀਣ ਵਾਲੇ ਰੈਸਟੋਰੈਂਟ ਨਿਕਲੇ। ਆਹ ਬਾਈਆਂ ਨੇ ਇੱਥੇ ਇੱਧਰ ਪਾਰਕ ਬਣਾਇਆ ਹੋਇਆ, ਕੁੱਲ ਮਿਲਾ ਕੇ ਜਾਣੀ ਪੂਰਾ ਅੱਛੇ ਵਾਲਾ, ਜਿਹੋ ਜਿਹਾ ਅਸੀਂ ਚਾਹੁੰਦੇ ਸੀ ਉਦਾਂ ਦੀ ਚੀਜ਼ ਸਾਨੂੰ ਮਿਲ ਗਈ। ਗੱਡੀ ਅੰਦਰ ਲੱਗਦੀ ਹੈ, ਵਧੀਆ ਨਜ਼ਾਰੇਦਾਰ ਕੰਮ ਹੈ। ਇਹਦੀਆਂ ਕਿਤੇ ਤਾਂ ਨਹੀਂ ਖਤਮ ਹੁੰਦੀਆਂ ਹੈਗੀਆਂ। ਹੁਣ ਇਹਨਾਂ ਦਾ ਪਤਾ ਨਹੀਂ ਕੀ ਰੇਡੀਓ ਚੱਕ ਕੇ ਖੜ ਗਿਆ ਇੱਥੇ।
ਹਾਂਜੀ,
ਚਾਬੀ ਲੈ ਕੇ ਆਈ, ਮੇਰਾ ਸਮਾਨ ਚੁਕਵਾ ਦਈਏ।
ਆ ਗਿਆ ਭਾਈ, ਮੈਂ ਆਪ ਹੀ ਆ ਗਿਆ।
ਬਣ ਗਈ ਗੱਲ ਜੀ। ਇਹ ਮਾਹੌਲ ਹੈ ਜਿਹੜਾ ਆਪਾਂ ਜਿੱਥੇ ਗੱਡੀ ਲਾਈ ਸੀ ਥੱਲੇ ਦਾ, ਤੇ ਉੱਤੇ ਇਦਾਂ ਦੋ ਦੋ ਜੁੜੇ ਹੋਏ ਬਿਲਕੁਲ ਪੁਰਾਣੇ ਟਾਈਪ ਦੇ ਬਣੇ ਹੋਏ ਇਹ ਘਰ ਨੇ। ਤੇ ਆਪਣਾ ਰੂਮ ਜਿਹੜਾ ਅੱਜ ਦਾ ਉਹ ਹੈਗਾ ਜੀ ਇਹ ਚਿੱਟੇ ਹੀ ਚਿੱਟਾ ਰੂਮ, ਇਸ ਪਾਸੇ ਬਾਥਰੂਮ, ਓਕੇ ਰਿਪੋਰਟ ਕੰਮ। ਕਿਉਂ ਸਰ?
ਤੇਰਾ ਹੋ ਜੇ ਭਲਾ, ਜਮਾ ਟੀਪ ਵੀ ਨਹੀਂ ਕਰੀ ਹੋਈ ਓਏ।
ਨਾ ਕੁਝ ਵੀ ਨਹੀਂ ਕਰਿਆ ਹੋਇਆ
ਉਹ ਨੇ ਬਲੌਕ ਟਾਈਲ।
ਹਨਾ, ਕੁਛ ਉਵੇਂ ਜਿਹਾ ਹੀ ਹੈ, ਪਰ ਸੋਹਣਾ ਬਣਿਆ ਹੋਇਆ ਬਹੁਤ ਯਾਰ।
ਹਾਂ, ਬਹੁਤ ਘੈਂਟ ਬਣਿਆ ਹੋਇਆ, ਵਾਈਬ ਜੀ ਇੱਕ ਲੱਗੀ।
ਹਾਂ ਬਾਈ ਉਹਨਾਂ ਨੇ ਇੱਧਰਲੇ ਪਾਸੇ ਲਾਤਾ ਜੁਗਾੜ ਬੰਦਾ ਰੋਟੀ ਖਾਣ ਨੂੰ, ਕਹਿੰਦੇ ਵੀ ਇੱਥੇ ਖੁੱਲੇ 'ਚ ਬਹਿ ਕੇ ਆਰਾਮ ਨਾਲ ਰੋਟੀ ਖਾਓ। ਆਰਡਰ ਸ਼ਾਰਡਰ ਆਪਾਂ ਨੇ ਕਰਤਾ, ਰੋਟੀ ਰੋਟੀ ਆਊਗੀ ਤੇ ਫਿਰ ਖਾਂਦੇ ਆ।
ਆਪਕੋ ਬਤਾ ਦੇਤੇ ਅਭੀ।
ਬਈ ਅਸੀਂ ਜਿੱਥੇ ਅੱਜ ਰੁਕੇ ਸੀ ਉੱਥੇ ਸਾਡੇ ਕੋਲ ਵੀਰ ਭਾਈ ਆਏ ਆ, ਅਸੀਂ ਰੋਟੀ ਪਾਣੀ ਆਰਡਰ ਕੀਤਾ ਹੋਇਆ ਸੀ। ਬਾਈ ਵੀ ਸਾਡੇ ਕੋਲ ਕਹਿੰਦੇ ਫੋਟੋ ਖਿਚਾਉਣੀ ਆ ਕੇ ਕਰੀ।
ਇਹ ਓਨਰ ਨੇ ਹਨਾ,
ਇਹ ਬਾਈ ਓਨਰ ਨੇ।
ਓਨਰ ਬਾਈ ਨੇ ਕਿਹਾ ਵੀ ਸਭ ਤੋਂ ਛੋਟਾ ਮੈਂ ਲੱਗਦਾ।
ਹਾਂ ਠੀਕ ਹੈ ਜੀ।
ਇਹ ਇਧਰੋਂ ਹਨਾ ਇਹਨਾਂ ਦਾ ਰੈਸਟੋਰੈਂਟ ਹੈ ਇੱਕ ਹਿਸਾਬ ਦਾ, ਉਹ ਤੋਂ ਬਾਅਦ ਇਹ ਪਾਰਕ ਆ ਜਾਂਦਾ, ਉਧਰਲਾ ਵੇ ਜਿਹੜਾ ਹੈਗਾ ਉਹ ਅੰਦਰ ਜਾਣ ਦਾ,
ਤਾਂ ਹਾਂਜੀ ਹਾਂ,
ਰੂਮ ਦਾ
ਇੱਧਰ ਰੂਮਸ ਨੇ। ਬਹੁਤ ਅੱਛਾ ਹੈ, ਬਹੁਤ ਜ਼ਿਆਦਾ।
ਮਤਲਬ ਬਹੁਤ ਸੋਹਣਾ ਬਣਿਆ ਹੋਇਆ। ਜਿਹੜੇ ਵੀ ਬੰਦੇ ਇੱਧਰ ਆਉਂਦੇ ਆ, ਕਿਸੇ ਨੇ ਗੋਆ ਜਾਣਾ ਤਾਂ ਤੁਸੀਂ ਆ ਕੇ ਮਲਕਾਪੁਰ ਤੋਂ ਜਦੋਂ ਮੁੜੋਗੇ ਨਾ ਤਾਂ ਤੁਹਾਨੂੰ ਨਾਲ ਦੀ ਨਾਲ ਮੇਰੇ ਖਿਆਲ 'ਚ ਕੋਈ ਤਿੰਨ ਕਿਲੋਮੀਟਰ ਆ ਕੇ ਅੱਗੇ, ਹਾਂ ਉਸ ਤੋਂ ਬਾਅਦ ਇਹ ਪ੍ਰਾਪਰਟੀ ਆਊਗੀ।
ਤਿੰਨ ਕਿਲੋਮੀਟਰ, ਹਾਂ ਤਿੰਨ ਕਿਲੋਮੀਟਰ।
ਵਧੀਆ ਪ੍ਰਾਪਰਟੀ ਹੈ, ਜ਼ਰੂਰ ਆਓ ਸਾਰੇ ਬੰਦੇ, ਜ਼ਰੂਰ ਰਹੋ।
ਹਾਂ, ਇਹ ਵੀ ਆਉਂਦਾ H R restaurant.
ਜਿੰਨੇ ਵੀ ਬੰਦੇ ਆਏ ਆ ਸਭ ਦਾ ਧੰਨਵਾਦ ਕਰਦੇ ਆ।
H R restaurant.
H R restaurant ਦੇ ਨਾਂ ਦੇ ਉੱਤੇ ਹੈ, ਤੁਸੀਂ ਸਰਚ ਕਰ ਸਕਦੇ ਹੋ।
मैनेजर का मैनेजर का पहला।
ਹਾਂ ਇਹ ਸਾਡੇ ਮੈਨੇਜਰ ਸਾਹਿਬ ਹੈ, ਇਹ ਬੰਦੇ ਸਾਨੂੰ ਮਿਲੇ ਆ ਜੀ।
ਨਾ, ਇਹ ਮੈਨੇਜਰ ਨਹੀਂ,
ਬਹੁਤ ਬਹੁਤ ਧੰਨਵਾਦ ਬਾਈ ਸਾਰਿਆਂ ਦਾ, ਬੜੀ ਮਿਹਰਬਾਨੀ ਹੈ। ਮਾਲਕ ਸਭ ਨੂੰ ਖੁਸ਼ ਰੱਖੇ, ਸਭ ਦੀ ਚੜ੍ਹਦੀ ਕਲਾ ਰਹੇ।
ਬਹੁਤ ਪੋਜ਼ਿਟਿਵ ਬੰਦੇ ਨੇ।
ਆਹ ਇਹ ਕੀ ਬਾਤ ਹੈ। ਹਾਂ ਜੀ ਹਾਂ।
ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਰਾਤ ਆਪਣੇ ਮਿੱਤਰ ਪਿਆਰੇ ਆ ਗਏ ਸੀ ਤੇ ਉਹਨਾਂ ਨਾਲ ਬੈਠੇ ਰਹੇ, ਟਾਈਮ ਲੱਗ ਗਿਆ ਤੇ ਆਪਣੇ ਹਜੇ ਵੀ ਸੁੱਤੇ ਪਏ ਨੇ। ਸੋ ਅੱਜ ਦੇ ਬਲੌਗ ਨੂੰ ਆਪਾਂ ਇੱਥੇ ਹੀ ਬੰਦ ਕਰਦੇ ਹਾਂ ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਲਾਈਕ, ਸ਼ੇਅਰ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ। ਦੱਸਿਓ ਕਿ ਬਲੌਗ ਕਿੱਦਾਂ ਦੇ ਲੱਗ ਰਹੇ ਨੇ, ਕੋਈ ਕਮੀ ਪੇਸ਼ੀ ਉਹ ਵੀ ਦੱਸਿਓ ਤਾਂ ਜੋ ਅਸੀਂ ਉਹਨੂੰ ਸੁਧਾਰ ਸਕੀਏ। ਧੰਨਵਾਦ।